ਜਿਨ੍ਹਾਂ ਨੂੰ ਪਤਾ ਵੀ ਇਹ ਮੈਂ ਸਵਾਸਾਂ ਰੂਪੀ ਧਨ ਸਿਮਰਨ ਕਰਦਿਆਂ ਕਰਦਿਆਂ ਇਹ ਸਾਂਭਣਾ ਵਾ। ਦੋ ਜਾ ਰਹੇ ਬੰਦੇ। ਹੁਣ ਅਸੀਂ ਅਕਸਰ ਹੀ ਕਹਿ ਦਿੰਦੇ ਆ ਵੀ ਮੈਂ ਫਲਾਣਾ ਬੰਦਾ ਵੇਖਿਆ, ਉਹਦੇ ਚਿਹਰੇ ਤੇ ਬਹੁਤ ਨੂਰ ਸੀ। ਸੁਣਿਆ ਹੋਣਾ ਆਪ ਸਭ ਨੇ, ਕਹਿ ਦਿੰਦੇ ਅਕਸਰ। ਇਹ ਭੋਲੀਆਂ ਗੱਲਾਂ ਜਿਹੜਾ ਕਿ ਗੁਰਮਤਿ ਦੇ ਵਿੱਚ ਆਉਂਦੀਆਂ ਨਹੀਂ, ਗੁਰਮਤਿ ਦੇ ਕਟਹਿਰੇ 'ਚ ਆਉਂਦੀਆਂ ਨਹੀਂ। ਅਸੀਂ ਕਹਿ ਦਿੰਦੇ ਨਾ, ਇੱਕ ਬੰਦਾ ਮੈਂ ਵੇਖਿਆ ਉਹਦੇ ਚਿਹਰੇ ਤੇ ਬੜਾ ਨੂਰ ਸੀ। ਗੁਰਮਤਿ ਆਂਹਦੀ ਨਹੀਂ, ਤੂੰ ਨਹੀਂ ਵੇਖ ਸਕਦਾ, ਉਹਦੇ ਵਰਗਾ ਹੀ ਹੋਵੇਂਗਾ, ਉਨੀ ਉੱਚੀ ਅਵਸਥਾ ਹੋਏਗੀ, ਤੂੰ ਜਾਣ ਸਕਦਾ, ਨਹੀਂ ਤੇ ਜਾਣ ਨਹੀਂ ਸਕਦਾ, ਕੁਛ ਵੀ ਨਹੀਂ ਜਾਣ ਸਕਦਾ ਕੀ ਆ। ਤੇ ਫਿਰ ਕੀ ਨਿਸ਼ਾਨੀਆਂ ਨੇ? ਵਿਚਾਰ ਚੱਲ ਰਹੀ ਵੀ ਦੋ ਬੰਦੇ ਜਾ ਰਹੇ ਨਾ, ਇੱਕ ਹੈਗਾ ਮਨਮੁਖ, ਜਿਹਨੂੰ ਗੁਰਮਤਿ ਬਾਰੇ ਕੁਛ ਪਤਾ ਹੀ ਨਹੀਂ, ਉਹ ਜੀਵਨ ਦੇ ਵਿੱਚ ਉਲਝਿਆ ਪਿਆ, ਸੜਿਆ ਪਿਆ, ਬਲਿਆ ਪਿਆ। ਤੇ ਇੱਕ ਗੁਰਮੁਖ ਆ, ਅੰਦਰੋਂ ਵੀ ਖੁਸ਼, ਬਾਹਰੋਂ ਵੀ ਖੁਸ਼, ਤੇ ਖੁਸ਼ੀਆਂ ਲੈ ਰਹੇ ਆ ਤੇ ਵੰਡ ਰਹੇ ਆ। ਦੋ ਬੰਦੇ ਇਕੱਠੇ ਤੁਰੇ ਜਾ ਰਹੇ ਸੜਕ ਤੇ। ਐਦਾਂ ਦੀ ਇਹ ਅਵਸਥਾ ਕਹਾਣੀ ਆ। ਸੋ ਕੀ ਹੋਇਆ ਰਸਤੇ ਦੇ ਵਿੱਚ, ਉਹਨਾਂ ਨੇ ਕੀ ਵੇਖਿਆ? ਰਸਤੇ ਦੇ ਵਿੱਚ ਉਹਨਾਂ ਨੇ ਕੋਈ ਐਸੀ ਚੀਜ਼ ਡਿੱਗੀ ਵੇਖੀ, ਬਹੁਤ ਵੱਡਾ ਕੋਈ ਪਰਸ ਪਿਆ ਸੀ ਪੈਸੇ ਉਹਦੇ ਵਿੱਚ। ਅਵਸਥਾ ਬਣਦੀ ਕੀ ਆ? ਜੇ ਸਾਡੇ ਤੇ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ ਤੇ ਸਾਡੀ ਪਤਾ ਤੇ ਹੋਵੇ ਵੀ ਸਾਡੇ ਨਾਲ ਕੀ ਬੀਤੂਗਾ। ਜੇ ਮਹਾਰਾਜ ਕਿਰਪਾ ਕਰਨ, ਨਾਮ ਬਾਣੀ ਸਿਮਰਨ ਚੱਲ ਪਵੇ ਨਾ, ਤੇ ਘੱਟੋ ਘੱਟ ਇਹ ਕਸੌਟੀ ਲਾ ਕੇ ਆਪਣੇ ਆਪ ਨੂੰ ਚੈੱਕ ਕਰ ਲਈਏ ਕਿ ਮੈਂ ਉਸ ਮਾਰਗ ਤੇ ਚੱਲਿਆ ਕਿ ਨਹੀਂ ਅਜੇ। ਸੋ ਰਸਤੇ 'ਚ ਜਾ ਰਹੇ ਆ ਤੇ ਇੱਕ ਥਾਂ ਤੇ ਉਹਨਾਂ ਨੇ ਵੇਖਿਆ ਇੱਕ ਬੈਗ ਪਿਆ, ਉਹਦੇ ਵਿੱਚ ਪੈਸੇ ਆ, ਪੈਸੇ ਆ ਤੇ ਇੱਥੋਂ ਫਰਕ ਪੈ ਜਾਂਦਾ। ਵੇਖਿਆ ਦੋਵਾਂ ਨੇ ਆ, ਗੁਰਮੁਖ ਨੇ ਵੀ ਨਿਗਾਹ ਨਾਲ ਵੇਖਿਆ ਤੇ ਮਨਮੁਖ ਨੇ ਵੀ ਵੇਖਿਆ। ਸੋ ਜਿਹੜਾ ਮਨਮੁਖ ਸੀ ਨਾ, ਮਨਮੁਖ ਦੀ ਅੱਖਾਂ ਨੇ ਵੇਖਿਆ ਤੇ ਬੁੱਧੀ ਨੂੰ ਕਿਹਾ ਵੀ ਆਹ ਤੇ ਪੈਸੇ ਕੰਮ ਬੜਾ ਵਧੀਆ ਬਣਿਆ। ਸੋ ਕਿੱਥੇ ਉਹ ਅਗਲਾ ਪੈਰ ਪੁੱਟ ਹੀ ਨਹੀਂ ਸਕਦਾ, ਕਿੱਥੇ ਚੋਰੀ ਡਾਕਾ ਮਾਰਨਾ ਸੀ, ਉਹ ਸਾਹਮਣੇ ਪਰਸ ਪਿਆ। ਸੋ ਉਹ ਚੁੱਕਣ ਲਈ ਤਿਆਰ ਹੋ ਪਿਆ। ਗੁਰਮੁਖ ਦੀ ਨਿਸ਼ਾਨੀ ਕੀ ਆ? ਵੇਖਿਆ ਗੁਰਮੁਖ ਨੇ ਵੀ ਆ, ਗੁਰਮੁਖ ਨੇ ਵੀ ਵੇਖਿਆ, ਉਹਦੇ ਅੰਦਰ ਵੀ ਵਿਚਾਰ ਆਇਆ। ਵੇਖੋ ਵਿਚਾਰ ਇੱਕੋ ਜਿਹੇ ਆਉਣਗੇ, ਵਿਚਾਰਾਂ 'ਚ ਕੋਈ ਫਰਕ ਨਹੀਂ। ਉਹਦੇ ਮਨ 'ਚ ਵੀ ਲਾਲਚ ਆਇਆ ਵੀ ਹਾਂ ਪੈਸੇ ਪਏ ਆ, ਪਰ ਜਦੋਂ ਅੱਖਾਂ ਨੇ ਵੇਖ ਕੇ ਉਹ ਫੁਰਨਾ ਨਾ ਬੁੱਧੀ ਕੋਲ ਭੇਜਿਆ, ਬੁੱਧੀ ਦਿਮਾਗ ਕੋਲ, ਕਿ ਪੈਸੇ ਚੁੱਕ ਲਈਏ, ਸਾਰਿਆਂ ਦੇ ਮਨ 'ਚ ਆਉਂਦਾ ਜੇ। ਪਰ ਇੱਕ ਦੇ ਨਾਲ ਗੁਰੂ ਖਰਾ ਤੇ ਇੱਕ ਬੰਦਾ ਗੁਰੂ ਤੋਂ ਬੇਮੁਖ ਹੋ ਕੇ ਖਲੋਤਾ। ਸੋ ਇਹੋ ਫਰਕ ਹੈ। ਸੋ ਗੁਰਮੁਖਾਂ ਨੇ ਵੇਖਿਆ ਪੈਸੇ ਪਏ ਆ, ਮਨ 'ਚ ਆਇਆ, ਅੱਖਾਂ ਨੇ ਵੇਖਿਆ, ਬੁੱਧੀ ਨੇ ਕਿਹਾ ਵੀ ਪੈਸੇ ਚੁੱਕ ਲੈਣੇ ਚਾਹੀਦੇ ਆ। ਨਾਲ ਹੀ ਗੁਰਮੁਖਾਂ ਨੇ ਸੋਚਿਆ ਭਈ ਤੂੰ ਇੱਥੇ ਹੀਰੇ ਇਕੱਠੇ ਕਰਨ ਆ ਕਿ ਕੌਡੀਆਂ, ਪਤਾ ਨਹੀਂ ਕਿਸ ਵਿਚਾਰਿਆਂ ਦਾ ਹੈਗਾ, ਅੱਵਲ ਤੇ ਕੋਸ਼ਿਸ਼ ਕਰ ਕਿਸੇ ਨੂੰ ਦੇ ਦੇ, ਨਹੀਂ ਤਾਂ ਤੇਰਾ ਕੋਈ ਹੱਕ ਨਹੀਂ ਕਿਸੇ ਪਰਾਈ ਚੀਜ਼ ਤੇ ਤੂੰ ਅੱਖ ਰੱਖੇ, ਤੇਰੀ ਡਿਊਟੀ ਨਹੀਂ। ਟੁੱਟ ਜਾਵੇਂਗਾ ਗੁਰੂ ਦੇ ਨਾਲੋਂ ਔਰ ਪੈ ਜਾਏਗਾ ਉਸੇ ਨਰਕ ਦੇ ਵਿੱਚ ਪੈ ਜਾਵੇਂਗਾ ਜਿੱਥੇ ਤੂੰ ਕੁਝ ਸਾਲ ਪਹਿਲੋਂ ਸੀ। ਤੜਫਦਾ ਸੀ, ਰੋਂਦਾ ਸੀ, ਕੁਰਲਾਉਂਦਾ ਸੀ, ਕੋਈ ਭੈਣ ਭਰਾ ਤੇਰੀ ਗੱਲ ਨਹੀਂ ਸੀ ਸੁਣਦਾ।
ਸੋ ਹੁਣ ਤੇਰੇ ਤੇ ਸੱਚੇ ਪਾਤਸ਼ਾਹ ਨੇ ਤੇਰੀ ਬਾਂਹ ਫੜੀ ਆ ਨਾ, ਤੇ ਇਹ ਚੀਜ਼ਾਂ ਤੇ ਤੈਨੂੰ ਉਸ ਨੂੰ ਕਿਉਂ ਪੋਹ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਏ। ਇਹ ਚੀਜ਼ਾਂ ਤੇ ਕੁਛ ਵੀ ਨਹੀਂ ਹੈਗੀਆਂ, ਜਿਹਦੀਆਂ ਹੈਗੀਆਂ ਉਹਦੇ ਕੋਲ ਜਾਣੀਆਂ ਚਾਹੀਦੀਆਂ। ਸੋ ਉਹ ਗੁਰਮੁਖ ਜਿਹੜਾ ਅੱਗੇ ਲੰਘ ਜਾਂਦੇ। ਇਸੇ ਤਰ੍ਹਾਂ ਉਹਨਾਂ ਨੂੰ ਕਿਸੇ ਤਰੀਕੇ ਦੀ ਤ੍ਰਿਸ਼ਨਾ, ਕੋਈ ਬੁਰਾ ਕਹੇ ਚਾਹੇ ਭਲਾ ਕਹੇ, ਉਹਨਾਂ ਨੂੰ ਕੋਈ ਕਵੇ ਨਾ ਤੂੰ ਬਹੁਤ ਵਧੀਆ ਵੀ ਤੇਰੇ ਵਰਗਾ ਬੰਦਾ ਵੀ ਕੋਈ ਨਹੀਂ, ਤੇ ਉਹ ਅੰਦਰ ਹੀ ਅੰਦਰ ਅੰਦਰ ਸੱਚੇ ਪਾਤਸ਼ਾਹ ਬਖਸ਼ ਲਈ, ਮੈਂ ਇੰਨੇ ਜੋਗਾ ਨਹੀਂ ਹੈਗਾ। ਵੇਖੋ ਉਹ ਹਉਮੈ ਨੂੰ ਲਾਗੇ ਨਹੀਂ ਆਉਣ ਦਿੰਦੇ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਨਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਤੇ ਇੱਕ ਉਹ ਬੰਦਾ ਵਾ ਜਿਹੜਾ ਸਵੇਰ ਤੋਂ ਸ਼ਾਮ ਤੱਕ ਕੀ ਕਹਿੰਦਾ ਵੀ ਮੇਰੀ ਸੋਭਾ ਹੋਵੇ। ਹੁਣ ਇਸਤਰੀ ਆ ਨਾ, ਆਪਣੇ ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਇਸਤਰੀ ਵੀ ਚਾਹੁੰਦੀ ਮੇਰੀ ਤਾਰੀਫ ਹੋਵੇ, ਸਬਜ਼ੀ ਬਹੁਤ ਵਧੀਆ ਬਣਾਈ ਆ, ਜੇ ਆ ਉਹ, ਵੇਖੋ ਅੰਦਰੋਂ ਨਹੀਂ ਜਾਂਦੀ, ਉਹ ਹਉਮੈ ਨਹੀਂ ਜਾਂਦੀ। ਹਰ ਬੰਦੇ ਦੀ ਇੱਛਾ ਵੀ ਮੇਰੀ ਕੋਈ ਸੋਭਾ, ਨਿੱਕੇ ਛੋਟੇ ਛੋਟੇ ਬੱਚੇ ਆ, ਪੰਜ ਪੰਜ ਸਾਲ ਦੇ ਬੱਚੇ ਆ, ਥੋੜ੍ਹੇ ਜਿਹੇ ਵੱਡੇ ਹੁੰਦੇ ਤਾਂ ਉਹ ਵੀ ਆਂਦੇ ਆ ਮੇਰੀ ਬਾਜੀ ਵੇਖੋ ਕਿੱਡੀ ਵਧੀਆ। ਸੋ ਇਹ ਐਸਾ ਰੋਗ ਲੱਗ ਜਾਂਦਾ, ਇਹ ਰੋਗ ਸੰਗਤ ਵਿੱਚ ਜਾ ਕੇ ਨਾ ਇਹ ਫੇਰ ਇਹ ਜਾਂਦਾ। ਪੁੱਛੋ ਜਾ ਕੇ ਉਹਨਾਂ ਨੂੰ, ਆਂਦੇ ਉਹਨਾਂ ਨੂੰ ਪੁੱਛੋ ਜਾ ਕੇ ਜਿਨ੍ਹਾਂ ਨੇ ਕੀ ਕੀਤਾ, ਇਹ ਵਪਾਰ ਸ਼ੁਰੂ ਕਰਤਾ। ਇਹ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲਿਹਾਰੇ। ਨਾਨਕ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿ ਰਹੇ ਆ ਭਈ ਜਿਨ੍ਹਾਂ ਜਿਨ੍ਹਾਂ ਨੇ ਇਹ ਵਾਹਿਗੁਰੂ ਦੇ ਨਾਮ ਦਾ ਵਪਾਰ ਕੀਤਾ ਨਾ, ਪੁੰਨ ਦਾਨ ਜੋ ਕਰਦੇ ਆ ਨਾ, ਵੀ ਮੈਂ ਉਹਨਾਂ ਤੋਂ ਵੀ ਬਲਿਹਾਰ ਜਾਂਦਾ, ਜੋ ਮਹਾਰਾਜ ਦਾ ਨਾਮ ਜਪਦੇ ਆ, ਜਪਾਉਂਦੇ ਆ, ਔਰ ਹਮੇਸ਼ਾ ਹੀ ਕੀ ਕਰਦੇ ਆ, ਜਾਗਦੇ ਰਹਿੰਦੇ ਆ। ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰੈਣ ਵਿਹਾਈ। ਤਿੰਨਾਂ ਗੁਣਾਂ ਦੇ ਵਿੱਚ ਸਾਰਾ ਸੰਸਾਰ ਕਲਯੁਗ ਨੇ ਸਵਾ ਕੇ ਰੱਖਿਆ ਹੋਇਆ। ਸਵੇਰ ਤੋਂ ਸ਼ਾਮ ਤੱਕ ਇਹ ਕੀ ਕਰਦਾ, ਇਸ ਨੂੰ ਮੈਲ ਹੀ ਮੈਲ ਇਕੱਠੀ ਕਰੀ ਜਾਂਦਾ ਹੀ, ਮੈਲ ਹੀ ਮੈਲ ਇਕੱਠੀ ਕਰੀ ਜਾਂਦਾ, ਤੇ ਕੀ ਹੁੰਦਾ, ਇਹਨੂੰ ਭੁੱਲ ਹੀ ਜਾਂਦਾ। ਕਾਰਨ ਤੋਂ ਇੱਥੇ ਗੁਰਮੁਖ ਮਿਸਾਲ ਦਿੰਦੇ ਆ ਵੀ ਜਿਸ ਤਰ੍ਹਾਂ ਇੱਕ ਕੋਹਲੂ ਹੋਵੇ ਨਾ, ਕੋਹਲੂ, ਤੇ ਕੋਹਲੂ ਪਿੰਡਾਂ 'ਚ ਅਸੀਂ ਵੇਖੇ ਆ ਸਾਰੇ ਹੀ। ਸੋ ਜਦੋਂ ਤੇਲ ਕੱਢਦਾ ਨਾ ਕੋਹਲੂ ਵਾਲਾ, ਇੱਕ ਕੱਪੜਾ ਲੈਂਦਾ, ਉਹ ਜਦੋਂ ਉੱਥੇ ਉਹ ਮੈਲ ਵਗੈਰਾ ਫਸਦੀ ਹੈ ਤੇ ਉਹਨੂੰ ਸਾਫ਼ ਕਰ ਦਿੰਦਾ। ਉਹ ਕੱਪੜੇ ਦੀ ਇਹ ਮੁਸ਼ਕਲ ਹੋ ਜਾਂਦੀ ਹੈ ਵੀ ਉਸ ਕੱਪੜੇ ਨੂੰ ਮੁੜ ਕੇ ਸਾਬਣ ਵੀ ਲਾਈਏ ਨਾ, ਉਹ ਸਾਬਣ ਨਾਲ ਵੀ ਨਹੀਂ ਸਾਫ਼ ਹੁੰਦਾ। ਬੜੀ ਮੁਸ਼ਕਲ ਜਾ ਕੇ ਉਹ ਕੱਪੜਾ ਸਾਫ਼ ਹੁੰਦਾ। ਸੋ ਦੱਸਦੇ ਆ ਕਿ ਇਸ ਮਨ ਨੂੰ ਵੀ ਨਾ ਕੋਹਲੂ ਦੀ ਮੈਲ ਵਰਗੀ ਮੈਲ ਲੱਗੀ ਆ। ਇਸ ਮਨ ਕੋ ਜਨਮ ਜਨਮ ਕੀ ਮਲ ਲੱਗੀ ਤੇ ਕਾਲਾ ਹੋਆ ਸਿਆਹ, ਕਾਲਾ ਸ਼ਾਹੀ ਵਰਗਾ ਮਨ ਹੋ ਗਿਆ, ਤੇ ਕਿੱਥੇ ਇਹਨੂੰ ਗੁਰਮਤਿ ਦਾ ਪਤਾ ਲੱਗਣਾ।
ਜੇ ਆ ਵੀ ਜਾਂਦਾ ਨਾ ਕਿਤੇ ਵਾਹਿਗੁਰੂ ਵਾਹਿਗੁਰੂ ਕਰਨ ਸੰਗਤ 'ਚ ਬਹਿ ਵੀ ਜਾਂਦਾ, ਬੜੀ ਕਿਰਪਾ ਮਹਾਰਾਜ ਦੀ, ਪਰ ਕਿੱਥੇ ਇਸ ਨੂੰ ਤੇ ਇੱਕ ਤਰੀਕਾ ਆ ਗਿਆ ਵੀ ਇਸ ਨੂੰ ਉੱਥੇ ਸੰਗਤ 'ਚ ਬੈਠਿਆਂ ਵੀ ਇੱਥੋਂ ਲੈ ਕੇ ਉੱਡ ਕਿੱਦਾਂ ਜਾਣਾ, ਕਿਉਂਕਿ ਇਹਨੂੰ ਸੰਗਤ ਮਨ ਨੂੰ ਥੋੜ੍ਹੀ ਸੰਗਤ ਅੱਛੀ ਲੱਗਦੀ, ਮਨ ਦਾ ਤੇ ਕੰਮ ਹੀ ਆ ਵੀ ਇਹਨੂੰ ਉਲਝਾ ਕੇ ਰੱਖਣਾ। ਸੋ ਇਹ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜੇ ਕਿਧਰੇ ਇਹ ਖੈਰ ਮਿਲ ਜਾਵੇ ਨਾ, ਤੇ ਸਮਝ ਲਓ ਜੋ ਧੀਆਂ ਪੁੱਤਰ ਸਕੇ ਸੰਬੰਧੀ ਆ ਨਾ, ਨਾ ਕਿਸੇ ਦਾ ਕੋਈ ਹੋਇਆ ਤੇ ਅਜੇ ਤੱਕ ਮਿਸਾਲ ਆ, ਸਭ ਮਤਲਬ ਦੇ ਯਾਰ। ਜੇ ਸਾਡੇ ਕੋਲ ਕੋਈ ਚੀਜ਼ ਹੈਗੀ, ਮਾਇਆ ਵਾ, ਕੋਈ ਹੋਰ ਸਾਡਾ ਕੋਈ ਇਹੋ ਜਿਹਾ ਕਾਰੋਬਾਰ ਹੈ ਵੀ ਜਿਹਦੇ ਨਾਲ ਉਹਨੂੰ ਫਾਇਦਾ ਮਿਲੇ, ਬਹੁਤ ਬਹਾਨੇ ਆ, ਬੜੇ ਬਹਾਨਿਆਂ ਦੇ ਨਾਲ ਸਤਿ ਸ੍ਰੀ ਅਕਾਲ ਵੀ ਬੁਲਾਉਣਗੇ, ਆ ਵੀ ਜਾਣਗੇ, ਪਰ ਜਦੋਂ ਇਹ ਮਾਇਆ ਮੁੱਕ ਜਾਂਦੀ ਆ ਨਾ, ਤੇ ਫੇਰ ਵੇਖੋ ਪਤਾ ਲੱਗਦਾ ਵੀ ਕੋਈ ਵੀ ਬਾਤ ਨਹੀਂ ਪੁੱਛਦਾ। ਸੋ ਗੁਰੂ ਨਾਨਕ ਦਾ ਘਰ ਇੱਕ ਐਸਾ ਜਿਹੜਾ ਕਿ ਜਾਂ ਗੁਰੂ ਦੇ ਸਿੱਖ ਕਹਿ ਲਓ, ਗੁਰੂ ਦੇ ਸਿੱਖਾਂ ਦੀ ਜਦੋਂ ਆਪਾਂ ਗੱਲ ਸੁਣਦੇ ਆ ਨਾ, ਪੜ੍ਹਦੇ ਆ ਨਾ, ਤੇ ਗੁਰੂ ਦਾ ਸਿੱਖ ਗੁਰੂ ਵਰਗੇ ਹੀ ਉਹਦੇ ਸੁਭਾਅ ਹੋ ਜਾਂਦਾ, ਗੁਰੂ ਵਰਗਾ ਹੀ ਸੁਭਾਅ ਹੋ ਜਾਂਦਾ। ਉਹ ਕੀ ਕਰਦਾ ਵੀ ਕੁਛ ਵੀ ਉਹਦੇ ਕੋਲ ਹੈਗਾ ਨਾ, ਤੇ ਹਮੇਸ਼ਾ ਤਿਆਗ ਕਰਨ ਲਈ ਤਿਆਰ ਰਹਿੰਦਾ ਵੀ ਮਹਾਰਾਜ ਬਹੁਤ ਜਨਮ ਤੇ ਬਹੁਤ ਜਨਮ ਕੇ ਵਿਛੜੇ ਤੇ ਮਾਧੋ, ਇਹ ਜਨਮ ਨਾਲ ਪੜ੍ਹਿਆ ਕਰੋ ਸਾਧ ਸੰਗਤ ਜੀ, ਇਹ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵ, ਚਿਰ ਭਏ ਦਰਸ਼ਨ ਦੇਖੇ। ਸਾਰੇ ਹੀ ਭਗਤਾਂ ਸਾਹਿਬਾਨ ਗੁਰੂ ਸਾਹਿਬਾਨਾਂ ਨੇ ਇਹ ਬਾਣੀ 'ਚ ਕਿਹਾ ਵੀ ਬਹੁਤ ਜਨਮਾਂ ਤੋਂ ਅਸੀਂ ਚੱਲੇ ਆ ਰਹੇ ਹਾਂ, ਚੱਲਦਿਆਂ ਚੱਲਦਿਆਂ ਹੁਣ ਸਮਾਂ ਆ ਗਿਆ। ਤੇ ਕਿੱਡਾ ਵਧੀਆ ਗੱਲ ਹੈ ਵੀ ਕਿਸ ਕਈਆਂ ਨੂੰ ਤੇ ਪਤਾ ਹੀ ਨਹੀਂ ਵੀ ਅਗਲਾ ਕੁਝ ਹੁੰਦਾ ਕਿ ਨਹੀਂ ਹੁੰਦਾ, ਰੁੜਦੇ ਰਹਿੰਦੇ ਕੁੜਦੇ ਰਹਿੰਦੇ, ਸੰਗਤ 'ਚ ਨਹੀਂ ਆਉਂਦੇ। ਜੇ ਹੁਣ ਆ ਗਏ ਆ ਨਾ, ਜੇ ਆ ਗਏ ਆ ਤੇ ਫਿਰ ਸਾਨੂੰ ਉਹ ਚੀਜ਼ ਲੈ ਲੈਣੀ ਚਾਹੀਦੀ ਆ ਜਿਹੜੀ ਬਗ- ਬਾਣੀ ਮਹਾਰਾਜ ਦੇ ਵਿੱਚ ਸੱਚੇ ਪਾਤਸ਼ਾਹ ਦੇ ਪਹਿਲੇ ਪੰਨੇ ਤੋਂ ਲੈ ਕੇ ਅਖੀਰ ਤੱਕ ਜੋ ਬਾਣੀ ਆਵਾਜ਼ਾਂ ਮਾਰਦੀ ਆ ਨਾ ਵੀ ਆ ਜਾਓ ਵੀ ਆ ਜਾਓ, ਖੁੱਲ੍ਹਾ ਛੱਟਾ ਖੁੱਲ੍ਹਾ ਸੱਦਾ, ਕੋਈ ਰਹਿ ਨਾ ਜਾਵੇ। ਤੇ ਗਰੰਟੀ ਆ, ਗਰੰਟੀ ਇਹ ਆ ਵੀ ਕਿਸੇ ਵੀ ਹਾਲਾਤ ਦੇ ਵਿੱਚ ਗੁਰਸਿੱਖ ਗੁਰਮੁਖ ਉਦਾਸ ਨਹੀਂ ਜੇ ਹੁੰਦਾ। ਉਹ ਕਹਿੰਦਾ ਸੱਚੇ ਪਾਤਸ਼ਾਹ ਜੇ ਤੂੰ ਮੈਨੂੰ ਸੁੱਖ ਦੇਵੇਂਗਾ ਨਾ, ਸੁੱਖ ਸੁੱਖ ਵੀ ਆਉਂਦੇ ਤੇ ਇਹ ਮਹਾਰਾਜ ਤੇਰੀ ਵਡਿਆਈ, ਮੇਰਾ ਕੁਛ ਨਹੀਂ ਆ। ਤੇ ਜੇ ਸੱਚੇ ਪਾਤਸ਼ਾਹ ਕੋਈ ਦੁੱਖ ਦੇ ਦੇਗਾ ਤੇ ਮੇਰਾ ਕਿਹੜਾ ਕੋਈ ਘੱਟ ਚੱਲਿਆ। ਦਿਨ ਰਾਤ ਹਰਨਾਮੇ ਨਾਲ, ਹਰ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਲ ਕਰਨੀ। ਸੋ ਭਾਗਾਂ ਵਾਲੇ ਨੇ ਜਿਹੜੇ ਗੁਰਮਤਿ ਦੇ ਅਨੁਸਾਰ ਚੱਲਦੇ ਨੇ, ਦਿਨ ਰਾਤ ਵੇਖੋ ਆਪਣਾ ਆਪ ਤੇ ਸਵਾਰ ਹੀ ਲੈਂਦੇ ਆ। ਗੁਰਮੁਖ ਜਿਹੜੇ ਆ ਨਾ, ਗੁਰਮੁਖ ਆਪ ਤੇ ਲਾਹਾ ਲੈਂਦੇ, ਨਾਲ ਕੀ ਕਰਦੇ ਆ, ਜੋ ਸੰਗੀ ਸਾਥੀ ਸਗਲ ਤਰਾਈ, ਸਾਰਿਆਂ ਨੂੰ ਵੀ ਕਹਿੰਦੇ ਆ ਵੀ ਆ ਜਾਓ ਬੇੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜੋ ਨਾਮ ਦਾ ਬੇੜਾ ਤਿਆਰ ਆ ਵੀ ਸਾਰਿਆਂ ਨੂੰ ਵਿੱਚ ਚੜ੍ਹ ਜਾਣਾ ਚਾਹੀਦਾ। ਜੇ ਚੜ੍ਹ ਜਾਵਾਂਗੇ ਨਾ, ਜੋ ਉਤਰੇ, ਜੋ ਚੜ੍ਹ ਜਾਂਦਾ ਨਾ ਇੱਕ ਵਾਰੀ, ਸੋ ਪਾਰ ਵੀ ਹੋ ਜਾਂਦਾ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਉਹ ਪਾਰ ਵੀ ਚਲੇ ਜਾਂਦਾ। ਬੱਚਿਆਂ ਨੂੰ ਨਾਲ ਲਿਆਉਣਾ ਚਾਹੀਦਾ। ਬੱਚਾ ਬੱਚਾ ਬੱਚੇ ਆਪਣਾ ਭਵਿੱਖ ਆ। ਸੋ ਇਹਨਾਂ ਦੇਸ਼ਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਜ਼ਰੂਰਤ ਆ ਬੱਚਿਆਂ ਨੂੰ ਜਿਹੜਾ ਵਾ ਗੁਰਬਾਣੀ ਨਾਲ ਜੋੜੀਏ। ਉਹਦਾ ਵੀ ਕਾਰਨ ਆ, ਉਹਦਾ ਵੀ ਕਾਰਨ ਆ। ਅਕਸਰ ਹੀ ਅਸੀਂ ਕਹਿੰਦੇ ਆ ਵੀ ਬੱਚਿਆਂ ਨਾਲ ਮੋਹ ਨਹੀਂ ਕਰਨਾ, ਕਿਸੇ ਨਾਲ ਮੋਹ, ਆਪਣਾ ਆਪ ਸਵਾਰੋ। ਆਪਣਾ ਆਪ ਤਾਂ ਸਵਾਰਾਂਗੇ ਜੇ ਘਰ ਦੇ ਵਿੱਚ ਮਾਹੌਲ ਠੀਕ ਹੋਊਗਾ। ਜੇ ਇੱਕ ਬੰਨੇ ਅਸੀਂ ਸਿਮਰਨ ਕਰਨ ਬਹਿ ਕੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਨ ਡਿਆ ਪਏ, ਤੇ ਬੱਚਾ ਜਿਹੜਾ ਉਹਨੇ ਹੀ ਘਰ ਦੇ ਵਿੱਚ ਵੇਖੋ ਉਹਨੂੰ ਕੋਈ ਸਮਝ ਨਹੀਂ, ਸਮਝ ਨਹੀਂ, ਉਹ ਬੱਚੇ ਦੇ ਸਾਨੂੰ ਮੁਸ਼ਕਲ ਦੇ ਵਿੱਚ ਪਾ ਦਿੱਤਾ। ਇਸ ਕਰਕੇ ਪਰਿਵਾਰ ਦਾ ਜੇ ਸੰਗ ਮਿਲ ਜਾਵੇ ਨਾ, ਪਰਿਵਾਰ ਦੀ ਨਾਲ ਸੰਗਤ ਰੂਪ ਬਣ ਜਾਵੇ, ਤੇ ਫਿਰ ਇਹਦੋਂ ਵੱਡੀ ਕੋਈ ਦਾਤ ਨਹੀਂ ਜੇ। ਦੇਸ਼ ਦਸੰਤਰ ਸਗਲੇ ਝਾਗੇ। ਉਹ ਆਂਦੇ ਵੀ ਜਿਹੜੇ ਮਰਜ਼ੀ ਦੇਸ਼ ਚਲੇ ਜਾਓ, ਕਿਤੇ ਵੀ ਚਲੇ ਜਾਓ, ਭਈ ਉੱਥੇ ਜਾ ਕੇ ਕਹਾਣੀ ਇੱਕੋ ਹੀ ਰਹਿਣੀ ਆ, ਦੂਜੀ ਕਹਾਣੀ ਨਹੀਂ ਬਣਨੀ। ਸੋ ਇਹੋ ਗੁਰੂ ਨਾਨਕ ਦਾ ਮਾਰਗ ਆ, ਸਦੀਆਂ ਪਹਿਲੋਂ ਸ਼ੁਰੂ ਹੋਇਆ ਸੀ। ਮਨੁੱਖ ਨੂੰ ਸੋਝੀ ਪਈ ਸੀ ਵੀ ਕੋਈ ਪਰਮੇਸ਼ਰ ਵੀ ਹੈਗਾ ਵਾ, ਉਹਨੂੰ ਜਪਣਾ ਵੀ ਆ, ਉਹਦੇ ਨਾਲ ਸੁੱਖ ਮਿਲ ਸਕਦਾ। ਇਹ ਵੱਖਰੀ ਗੱਲ ਆ ਵੀ ਉਸ ਸਮੇਂ ਸਾਧਨ ਕੋਈ ਸਮਝ ਨਹੀਂ ਸੀ ਲੋਕਾਂ ਨੂੰ ਹੈਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਵੇਖੋ ਆਉਣਾ ਹੀ ਤਾਂ ਪਿਆ। ਜਨਤਾ ਨੇ, ਲੋਕਾਂ ਨੇ, ਲਕਾਈ ਨੇ ਪਰਮੇਸ਼ਰ ਅਗਾੜੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕੋਈ ਕਿਰਪਾ ਕਰੋ, ਸਾਨੂੰ ਕੋਈ ਸਮਝ ਨਹੀਂ ਲੱਗ ਰਹੀ। ਤੇ ਮਹਾਰਾਜ ਨੇ ਕੀ ਕੀਤਾ, ਫਿਰ ਆਣ ਕੇ ਸਤਨਾਮ ਦਾ ਚੱਕਰ ਚਲਾਇਆ, ਚੱਕਰ ਹੀ ਚਲਾ ਦਿੱਤਾ ਸਤਨਾਮ ਦਾ, ਵੀ ਇੰਨਾ ਸੌਖਾ ਮੌਕਾ ਮੁੜ ਕੇ ਨਹੀਂ ਜੇ ਪ- ਮਿਲਣਾ। ਗੁਰਬਾਣੀ 'ਚ ਕੀ ਆਉਂਦਾ ਜੇ ਨਾਲ ਨਾਲ ਪੜ੍ਹਿਆ ਕਰੋ, ਜਿਸ ਨੂੰ ਬਾਣੀ ਦੀ ਤੁਕ ਆਉਂਦੀ ਹੈ ਨਾ, ਉਹਦੇ ਨਾਲ ਮੁਖ ਪਵਿੱਤਰ ਹੀ ਹੋਣਾ, ਜਾਣਾ ਕੁਛ ਨਹੀਂ, ਫਾਇਦਾ ਹੀ ਹੋਣਾ। ਇਸ ਪੌੜੀ ਤੇ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਮਹਾਰਾਜ ਆਂਦੇ ਵੀ ਇਹ ਆਖਰੀ ਪੌੜੀ, ਇਸ ਪੌੜੀ ਦਾ ਨਾ ਚੜ੍ਹਦਿਆਂ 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 ਤੂੰ ਇਸ ਡੰਡੇ ਤੇ ਆ ਗਿਆ ਵੀ ਹੁਣ ਤੂੰ ਇਸ ਡੰਡੇ ਤੋਂ ਉੱਪਰ ਕੋਠੇ ਉੱਪਰ ਚੜ੍ਹ ਜਾ ਤੇ ਤੇਰਾ ਮੁੱਕ ਹੀ ਜਾਵੇ। ਇਹ ਆਖਰੀ ਡੰਡਾ ਵਾ ਇਸ ਜੂਨਾਂ ਦੇ ਵਿੱਚੋਂ ਮਨੁੱਖ ਆਖਰੀ ਡੰਡਾ ਜਿੱਥੇ ਨੇ ਬੰਦਗੀ ਕਰਕੇ ਤੇ ਆਪਣੇ ਆਪ ਨੂੰ ਮਿਲ ਲੈਣਾ ਸੀ ਪਰਮੇਸ਼ਰ ਨੂੰ। ਪਰ ਚੱਕਰ ਉੱਥੇ ਹੀ ਚੱਕਰ ਪੈ ਗਿਆ ਇਹਨੂੰ, ਉਸ ਆਖਰੀ ਡੰਡੇ ਤੇ ਇਹਨੂੰ ਇੰਨੀਆਂ ਸੁੱਖ ਸਹੂਲਤਾਂ ਮਿਲ ਗਈਆਂ, ਇੰਨੀ ਨੇਤਰਾਂ ਕਰਕੇ ਇਹਨੇ ਆਪਣਾ ਆਪ ਗਵਾ ਲਿਆ। ਤੇ ਗਵਾ ਕੇ ਕੀ ਹੋਇਆ ਅੰਤ ਸਮੇਂ ਫਿਰ।